ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਬਟੀਕ ਐਂਡ ਹੋਮਮੇਡ ਵੀਡੀਓਜ਼ channel ਤੇ ਤੁਹਾਡੇ ਸਵਾਗਤ ਹੈ ਜੀ। ਮੈਂ ਅਰਦਾਸ ਕਰਦੀ ਹਾਂ ਤੁਸੀਂ ਸਾਰੇ ਠੀਕ ਰਹੋ, ਖੁਸ਼ ਰਹੋ। ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ ਤੇ ਮੇਰੀ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਿਓ ਤੇ ਕਮੈਂਟ ਵੀ ਜ਼ਰੂਰ ਕਰਿਓ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ ਜੀ। ਤੇ ਅੱਜ ਆਪਣੇ ਚਾਚਾ ਜੀ ਦੇ ਘਰ ਹੈਗਾ ਸੀ ਜੀ ਸੁਖਮਨੀ ਸਾਹਿਬ ਦਾ ਪਾਠ ਤੇ ਹੁਣ ਆਪਾਂ ਸਾਰੇ ਉੱਥੇ ਚੱਲੇ ਆਂ ਜੀ ਤੇ ਆਪਣਾ ਸਕੂਲ ਵੀ ਚੱਲੇ ਆਂਗੇ ਨਾਲ ਦੀ ਨਾਲ। ਤੇ ਆਪਾਂ ਹੁਣ ਦੋ ਕੁ ਮਿੰਟ ਜਾ ਆਉਣੇ ਆ ਜੀ ਇਹ ਚਾਚਾ ਜੀ ਦੇ ਘਰੇ। ਤੁਹਾਨੂੰ ਕਹਿ ਹੀ ਦਿੱਤਾ ਹੈ ਵਿਆਹ ਹੈਗਾ ਤੇ ਹੁਣ ਸੁਖਮਨੀ ਸਾਹਿਬ ਦਾ ਪਾਠ ਜਿਹੜਾ ਸ਼ੁਰੂ ਹੋਊਗਾ। ਸੋ ਹੁਣ ਆਪਾਂ ਦੇਖ ਕੇ ਆਉਣੇ ਆ ਜੀ।
ਤੇ ਹੁਣ ਆਪਾਂ ਜਦ ਬਾਬਾ ਜੀ ਦੀ ਸਵਾਰੀ ਲੈ ਕੇ ਆਉਂਦੇ ਹੈਗੇ ਅਤੇ ਉਹਦੇ ਲਈ ਸਾਫ਼ ਸਫਾਈ ਵੀ ਕਰਨੀ ਪੈਂਦੀ ਹੈ ਜੀ। ਅਤੇ ਹੁਣ ਆਪਾਂ ਗੁਰ ਗੁਰੂ ਘਰ ਤੱਕ ਝਾੜੂ ਲਗਾ ਕੇ ਲੈ ਕੇ ਚੱਲਾਂਗੇ ਜੀ। ਆਪਾਂ ਸਕੂਲ ਜਾਣਾ ਸੀ, ਇਸ ਲਈ ਆਪਾਂ ਨਾਲ ਨਹੀਂ ਲੈ ਕੇ ਜਾ ਸਕਦੇ ਹੈਗੇ, ਗੁਰੂ ਘਰ ਨਹੀਂ ਜਾ ਸਕਦੇ ਆਪਾਂ ਨਾਲ। ਹੁਣ ਜੀ ਆਪਾਂ ਸਵਾਰੀ ਲੈ ਕੇ ਆਵਾਂਗੇ ਜੀ ਗੁਰੂ ਘਰ ਦੇ ਵਿੱਚੋਂ ਅਤੇ ਉਹਦੇ ਲਈ ਪਹਿਲਾਂ ਜੋਤ ਜਲਾਉਣੀ ਪੈਂਦੀ ਹੈ ਜੀ। ਅਤੇ ਹੁਣ ਦਾਦੀ ਜੀ ਜੋਤ ਜਲਾ ਰਹੇ ਨੇ ਜੀ।
ਪੌੜੀ ਲਿਆਵਾਂ। ਉਹ ਚਾਬੀਆਂ ਭੇਜ ਹੁਣ ਮੈਂ ਕਿੱਧਰ ਭੱਗ ਗਿਆ। ਮੈਂ ਤਾਂ ਨੱਟੇ ਕਿਤੇ ਨੇ ਦੋਵੇਂ ਪਾਉਣੇ ਵਕਤ।
ਉਹ ਸਵਾਦ ਉਹ ਪਾ ਦੇ, ਜਿਹਨੂੰ ਕਹਿੰਦੇ ਉਹ ਪਾ ਦੇ ਕੰਨੇ ਦੀ।
ਆਹਾ, ਪਾਣੀ ਤਾਂ ਦਾਂਗੇ ਮਾੜਾ ਜਿਹਾ।
ਪਤਾ ਪਤਾ।
ਬਸ ਚਾਹ ਤੇ ਕਰਦੇ ਤੁਸੀਂ।
ਆਹ ਚਾਹ ਵੀ ਕਰਦੇ ਨਹੀਂ ਕਦੋਂ ਪਤਾ।
ਅੰਦਰ ਕੋਈ ਵੀ ਪਾ
ਉੱਥੇ ਐ ਕਰ, ਬਾਹਰ ਚ ਪਾ ਪਾਣੀ ਵੱਢ ਕੇ ਕਰ ਲਿਓ।
ਉਹ ਤਾਂ ਇੱਥੇ ਬੈਠੀ।
ਨਾ, ਉੱਥੇ ਨਾ ਕੋਈ ਚੱਕਰ ਹੋ ਗਿਆ, ਉੱਥੇ ਉੱਥੋਂ ਆਪ ਨੂੰ ਬਣਾਇਆ ਇੱਥੇ ਪੈਰ ਤੇ ਉਹ ਬਣਾ ਬਣਾ ਪੈਰ ਤੇ ਭੁੰਨ ਲੈਣਗੇ।
ਆ ਤੂੰ ਮੂੰਹ ਦਾ ਚੱਕਰ ਪਤਾ ਆ ਦੇ
ਉੱਥੇ ਬਾਹਰ ਚ ਉਹਦੇ ਬਾਲਟੀ।
ਅੱਜ ਹੀ ਜਾਣਾ ਵਿਆਹ ਦੇ।
ਤੇ ਹੁਣ ਜੀ ਬਾਬਾ ਜੀ ਦੀ ਸਵਾਰੀ ਆ ਜਿਹੜੀ ਉਹ ਆ ਚੁੱਕੀ ਹੈਗੀ। ਤੇ ਹੁਣ ਆਪਾਂ ਇਹਨੂੰ ਚਾਚਾ ਜੀ ਦੇ ਘਰ ਲੈ ਕੇ ਚੱਲਾਂਗੇ ਜੀ ਬਾਬਾ ਜੀ ਦੀ ਸਵਾਰੀ ਨੂੰ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਦੇਖੋ ਜੀ, ਹੁਣ ਆਪਣੇ ਬਾਬਾ ਜੀ ਸੁਖਮਨੀ ਸਾਹਿਬ ਦਾ ਜਿਹੜਾ ਪਾਠ ਕਰ ਰਹੇ ਨੇ ਜੀ।
ਕਬੂ ਮੋਹਿ ਮੈਂ ਵੱਡਾ ਜਾਣ, ਕਬੂ ਕਮੇ ਕਰਨੀ ਕਾ ਸਾਜਾ, ਕਬੂ ਕੀਰਤ ਮੈਂ ਆਵੇ, ਕਬੂ ਭਲਾ ਭਲਾ।
ਕਹਾਵੈ ਕਬਹੂ ਪ੍ਰਭ ਜੋ ਪ੍ਰਭ ਰਾਖੈ ਤਿਸ ਰਹੈ। ਗੁਰ ਪ੍ਰਸਾਦ ਨਾਨਕ ਸੱਚ ਕਹੈ। ਕਬਹੂ ਹੋਇ ਪੰਡਤ ਕਰੇ ਵਖਿਆਨ, ਕੀਟ ਨਾ ਕਬੂ ਕੀਟ ਸੰਗ ਜੀਆ। ਕਬਹੂ ਪੰਡਤ ਕਰੇ ਵਖਿਆਨ, ਕਬਹੂ ਅੰਤਰ ਜਾਗ ਧਿਆਨ, ਕਬਹੂ ਤਟ ਤੀਰਥ ਇਸ਼ਨਾਨ, ਕਬਹੂ ਸਿੱਧ ਸਾਧਕ ਮੁਖ ਗਿਆਨ, ਕਬਹੂ ਕੀਟ ਹਸਤ ਸੰਗ ਜੀਆ। ਅਨਕ ਪ੍ਰਕਾਰ ਜੋਨ ਪਰਮਿਆ ਕਰਮੀਆ, ਨਾਨਾ ਰੂਪ ਜੋ ਸੰਗੀ ਦਿਖਾਵੈ, ਜੋ ਪ੍ਰਭ ਭਾਵੈ ਤਿਵੈ ਜਾਵੈ, ਜੋ ਸਿਰ ਪਾਵੈ ਸੋਈ ਹੋਏ, ਨਾ ਦੂਜਾ ਵਰ ਨ ਕੋਏ। ਕਬਹੂ ਸਾਧ ਸੰਗ ਤੇ ਪਾਵੈ, ਉਸ ਸਥਾਨ ਤੇ ਬਹੁ ਨਾ ਆਵੇ। ਅੰਤਰ ਹੋਏ ਗਿਆਨ ਪ੍ਰਗਾਸੋ, ਉਸ ਸਥਾਨ ਕਨੇ ਬਿਨਾਸ਼। ਮਨ ਤਨ ਅੰਮ੍ਰਿਤ ਏਕ ਰੰਗ ਹੋ, ਸਦਾ ਵਸੈ ਸਦਾ ਵਸੈ ਪਾਰ ਬ੍ਰਹਮ ਕੇ ਸੰਗ। ਜਿਉ ਜਲ ਮੈਂ ਜਲ ਏਕ ਤਾਨੈ, ਤਿਉ ਜੋਤ ਸੰਜੋ ਸਮਾਨਾ। ਮਿਟੇ ਗਗਨ ਪਾਏ ਵਿਸਰਾਮ, ਨਾਨਕ ਪ੍ਰਭ ਕੇ ਸਤ ਕੁਰਬਾਨ। ਸ਼ਲੋਕ। ਸੁਖ ਸੇ ਮਸਕੀਨ ਆਧਾਰੋ, ਸਾਚ ਨਾਮ ਦਰ ਮੇਰਾ, ਜਿਨ ਭੁਖਾਂ ਸੋ ਦਵਾਈਆਂ। ਉਹ ਕਟਪਾਂ ਸੋ ਜਿਸ ਮਨਿ ਵਸਿਆ, ਜਿਨ ਇੱਛਾ ਸਭ ਪੁਜਾਈਆਂ। ਉਹ ਸਦਾ ਕੁਰਬਾਨ ਕੀਤਾ ਗੁਰ ਮਿਟੋ, ਜਿਸ ਦੇ ਵਡਿਆਈਆਂ। ਕਹੇ ਨਾਨਕ ਸੁਣੋ ਸੰਤੋ, ਸ਼ਬਦ ਕਰੋ ਪਿਆਰੋ, ਸਾਚਾ ਨਾਮੋ ਮੇਰਾ ਆਧਾਰੋ। ਵਾਜੇ ਪੰਚ ਸ਼ਬਦ ਤਿਤ ਘਰ ਸੁਭਾਗੈ, ਘਰ ਸੁਭਾਗੈ ਸ਼ਬਦ ਵਾਜੈ, ਕਲਾ ਜਿਤ ਘਰ ਭਾਜੀਆ। ਵਾਜ ਦੇਈ ਦਾਈ ਕਾਇਆ ਖੇਲੈ ਸਭ ਜਗਤੋ। ਚੰਗਿਆਈਆਂ ਬੁਰਿਆਈਆਂ ਵਾਚੇ ਧਰਮ ਦੂਰ, ਕਰਮ ਆਪੋ ਆਪਣੀ ਕੇ ਨੇੜੇ ਕੇ ਦੂਰ। ਜਿਨੀ ਨਾਮ ਧਿਆਇਆ ਗਏ ਮਸਕਤ ਕਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਜਿਨੀ ਨਾਮ ਧਿਆਇਆ ਗਏ ਮਸਕਤ ਕਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਾਲ ਨੂੰ
ਦੇਖੋ ਜੀ, ਹੁਣ ਬਾਬਾ ਜੀ ਅਰਦਾਸ ਕਰ ਰਹੇ ਨੇ ਜੀ।
ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਹਾਇ ਦਸਾਹੀ ਪਾਤਸ਼ਾਹੀਆਂ ਜੀ ਜੋਤ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਕੇ ਪਾਕ ਦਰਸ਼ਨ ਦੀਦਾਰ ਜੀ ਦਾ ਧਿਆਨ ਧਰ ਕੇ ਖਾਲਸਾ ਜੀ ਬੋਲਣਾ ਜੀ। ਸਤਿਗੁਰਾਂ ਜੀ ਕੇ ਪੰਜ ਪਿਆਰੇ, ਚਾਰ ਸਾਹਿਬਜ਼ਾਦੇ, ਚਾਲੀ ਮੁਕਤੇ, ਹੱਠੀਆਂ ਜਪੀਆਂ ਤਪੀਆਂ, ਜਿਨ ਨਾਮ ਜਪਿਆ, ਵੰਡ ਕੇ ਛਕਿਆ, ਦੇਗ ਫਤਿਹ ਵਾਰੀ ਦੇਖ ਸੁਣ ਗਿਆਨ ਸਰਬੱਤ ਗੁਰਦੁਆਰਿਆਂ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ। ਪ੍ਰਥਮੇ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ। ਸਰਬੱਤ ਖਾਲਸਾ ਜੀ ਕੋ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਨਾਮ ਚਿਤ ਆਵੇ ਚਿਤਾਵਨ ਕਾ ਸਦਕਾ। ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਿਸਾਹ ਦਾਨ, ਪੁਰਸਾ ਦਾਨ, ਦਾਨ ਸਰਦਾ ਨਾਮ ਦਾਨ। ਸ਼੍ਰੀ ਅੰਮ੍ਰਿਤਸਰ ਸਾਹਿਬ ਜੀ ਕੇ ਦਰਸ਼ਨ ਇਸ਼ਨਾਨ, ਚੌਂਕੀਆਂ, ਝੰਡੇ ਬੁੰਗੇ, ਜੁਗੋ ਜੁਗ ਅਟਲ ਧਰਮ ਕਾ ਜੈਕਾਰ। ਖਾਲਸਾ ਜੀ ਬੋਲੋ ਜੀ। ਸਿੱਖਾਂ ਦਾ ਮਨ ਨੀਵਾ, ਮੱਤ ਉੱਚੀ, ਮੱਤ ਪਤ ਦੇ ਰਾਖੇ ਆਪ ਅਕਾਲ ਪੁਰਖ ਆਪਣੇ ਪੰਥ। ਸਤਿਗੁਰੂ ਜੀਓ ਚੜ੍ਹਦੀ ਕਲਾ ਦੇ ਵਿੱਚ ਰੱਖਣਾ, ਹਰ ਤਰ੍ਹਾਂ ਦੀ ਸਹਾਇਤਾ ਕਰਨੀ ਮਹਾਰਾਜ, ਗੁਰਸਿੱਖੀ ਜੀਵਨ ਬਖਸ਼ਣਾ ਮਹਾਰਾਜ।
ਆਪ ਜੀ ਕੇ ਦਰ ਕੋਲੋਂ ਗੁਰਸਿੱਖੀ ਨਾਮਦਾਨ ਬਾਣੀ ਬਖਸ਼ਣੀ। ਸਰਦਾਰ ਗੁਰਮੇਲ ਸਿੰਘ ਜੀ ਅਤੇ ਸਮੂਹ ਪਰਿਵਾਰ ਨੂੰ ਆਪ ਨੇ ਚਰਨਾਂ ਦੇ ਨਾਲ ਜੋੜ ਕੇ ਰੱਖਣਾ। ਮਹਾਰਾਜ ਦਰ ਦੀ ਸੇਵਾ ਬਖਸ਼ ਦੇਣਾ। ਇਸੇ ਤਰ੍ਹਾਂ ਹੀ ਮਹਾਰਾਜ ਖੁਸ਼ੀਆਂ ਦੇ ਖੇੜੇ ਬਖਸ਼ਣੇ। ਆਪ ਜੀਆਂ ਦੇ ਦਰਸ਼ਨ ਕਰਨ ਸਮੇਂ ਸੰਗਤਾਂ ਦੇ ਵੱਲੋਂ ਤੁਲ ਫੁੱਲ ਭੇਟਾਵਾ ਕੀਤੇ ਗਏ, ਆਪ ਜੀ ਨੇ ਪ੍ਰਵਾਨ ਕਰਨੀਆਂ। ਗੁਰਮੁਖ ਪਰਿਵਾਰ ਦੇ ਸਤਿਗੁਰੂ ਜੀ ਹਰ ਤਰ੍ਹਾਂ ਦੀ ਸਹਾਇਤਾ ਕਰਨੀ। ਮਹਾਰਾਜ ਗੁਰਮੁਖ ਪਰਿਵਾਰ ਵੱਲੋਂ ਇਸੇ ਖੁਸ਼ੀਆਂ ਨੂੰ ਮੁੱਖ ਰੱਖਦਿਆਂ ਆਪ ਜੀ ਨੂੰ ਸੁੰਦਰ ਪਹਿਸ਼ਾਕੇ ਪਹਿਨਾਏ ਗਏ, ਆਪ ਜੀ ਨੇ ਅੰਗੀਕਾਰ ਕਰਨੇ। ਗੁਰਮੁਖ ਪਰਿਵਾਰ ਦੇ ਪਰਦੇ ਲੋਕ ਪਰਲੋਕ ਅੰਦਰ ਕੱਜਣੇ। ਬਖਸ਼ੀਆਂ ਹੋਈਆਂ ਕਿਰਤ ਕਮਾਈਆਂ ਦੇ ਵਿੱਚੋਂ ਕੜਾਹ ਪ੍ਰਸ਼ਾਦ ਦੀ ਦੇਗ ਸੱਜ ਕੇ ਤਿਆਰ ਹੈ। ਮਹਾਰਾਜ ਕਰੀ ਪਾਕ ਸਾਧ ਸੋਚ ਵਿਤਰਾ ਹੁਣ ਲਾਭ ਹੋ ਭੋਗ ਹਰਿ ਆਪ ਜੀ ਨੂੰ ਲੱਗਿਆ ਸੀਤ ਪ੍ਰਸਾਦ। ਆਈ ਸਾਧ ਸੰਗਤ ਵਿੱਚ ਵਰਤੇ, ਜੋ ਵੀ ਛਕੇ ਆਪ ਜੀ ਕਾ ਨਾਮ ਜਪੇ। ਮਹਾਰਾਜ ਕਰੋ ਕਿਰਪਾ। ਆਪ ਜੀ ਕੇ ਦਰਸ਼ਨਾਂ ਵਾਸਤੇ ਸੰਗਤਾਂ ਪਹੁੰਚੇ ਨੇ। ਮਹਾਰਾਜ ਗੁਰੂ ਨਾਨਕ ਸਾਹਿਬ ਦੀ ਹਾਜ਼ਰੀ ਪ੍ਰਵਾਨ ਕਰ ਲੈਣੇ ਜੀ। ਕਦਮ ਕਦਮ ਚੱਲਿਆ ਲੇਖੇ ਵਿੱਚ ਲਾਉਣਾ। ਮਹਾਰਾਜ ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ੋ ਜੀ। ਆਪਣੇ ਇਲਾਹੀ ਦਰਗਾਹੀ ਪਵਿੱਤਰ ਹੁਕਮਨਾਮਾ ਸਭ ਕੇ ਨਿਹਾਲ ਕਰਨਾ। ਸ੍ਰੀ ਬਿਨ ਮੇਲ ਜਿੰਨਾ ਮਿਲਿਆ ਤਨਾ ਚਿਤਾਵੈ। ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ।
ਤੇ ਹੁਣ ਆਪਣੇ ਦਾਦਾ ਜੀ ਪ੍ਰਸ਼ਾਦ ਵੰਡਣਗੇ ਜੀ ਸਾਰਿਆਂ ਨੂੰ।
ਮਾਸੀ ਵੀ ਕੋਲੀ ਹੇਠ ਰੱਖਦੀ।
ਮੈਂ ਤਾਂ ਯਾਰ ਪਕੌੜੇ ਤੱਕ ਨਹੀਂ ਚੱਲਦੀ ਮੈਂ ਤੱਕ।
ਟਾਈਮ ਗਿਆ ਕਿਤੋਂ।
ਆ ਲੈ ਲੈ, ਖਾ ਲੈ ਮਠਾਈ ਇੱਕ ਪਕੌੜੇ ਵਿੱਚ ਲੱਗ ਸਾਰੀ ਤੇ ਮੈਂ ਤਾਂ ਤੇ ਮੈਨੂੰ ਕਹਿੰਦਾ ਤੂੰ ਤਾਂ ਆਏਂ, ਮੈਨੂੰ ਕਹਿੰਦਾ ਤਾਂ ਆਏਂ ਕਰੀ ਜਾਂਦਾ ਨਹੀਂ।
ਪਹਿਲਾਂ ਪਹਿਲਾਂ ਕਰਗਾਨੀ ਹੁੰਦੀ ਹੈ, ਫਿਰ ਤਾਂ ਸਮਾਨ ਫਿਰ
ਸਾਡਾ ਤਾਂ ਗੁਰਮਨ ਬਲਾਈ ਹੱਸਦਾ।
ਗੁਰਮਤਿ ਵੀ ਤਾਂ ਕਰ ਲੈਂਦੇ।
ਨਾ ਕਰ ਪਾਇਆ।
ਤੇ ਇੱਥੇ ਜੀ ਆਪਾਂ ਆਪਣੀ ਵੀਡੀਓ ਤੇ ਜਿਹੜਾ ਐਂਡ ਕਰਦੇ ਹਾਂ ਜੀ। ਜੇ ਤੁਸ ਤੁਹਾਨੂੰ ਮੇਰੀ ਵੀਡੀਓ ਜਿਹੜੀ ਆ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਇੱਥੋਂ ਤੱਕ ਲਈ ਧੰਨਵਾਦ, ਸਤਿ ਸ਼੍ਰੀ ਅਕਾਲ, ਬਾਏ ਬਾਏ ਸਾਰਿਆਂ ਨੂੰ।